ਸਮਰਾਲਾ ਦੇ ਇੱਕ ਨਿੱਜੀ ਪੈਲਸ ਦੇ ਵਿੱਚ ਵਿਆਹ ਸਮਾਗਮ ਹੋ ਰਿਹਾ ਸੀ, ਜਿਸ ਦਰਮਿਆਨ ਕਿ ਲਾੜਾ, ਜਿਸ ਦੀ ਮਾਂ ਆਪਣੇ ਪੁੱਤ ਦੇ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਰੁੱਝੀ ਹੋਈ ਸੀ। ਲਾੜੇ ਦੀ ਮਾਂ ਦੇ ਨਾਲ ਐਸੀ ਘਟਨਾ ਵਾਪਰੀ ਹੈ ਕਿ ਖੁਸ਼ੀ ਗਮ ਦੇ ਵਿੱਚ ਬਦਲ ਗਈ ਹੈ। ਤਾਂ ਵਿਆਹ ਸਮਾਗਮ ਦੇ ਵਿੱਚ ਅਣਪਛਾਤਾ ਲੁਟੇਰਾ ਵੇਟਰ ਦੀ ਡਰੈਸ ਦੇ ਵਿੱਚ ਪਹੁੰਚਿਆ। ਮੌਕਾ ਵੇਖਦਿਆਂ ਮਾਤਾ ਦੇ ਪਰਸ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਪਰਸ ਦੇ ਵਿੱਚ 1.5 ਲੱਖ ਰੁਪਏ ਦੀ ਨਕਦੀ ਤੇ 50,000 ਰੁਪਏ ਦੇ ਸੋਨੇ ਦੇ ਗਹਿਣੇ ਸਨ। ਤੇ ਇਸ ਤੋਂ ਬਾਅਦ ਜਦ ਪਤਾ ਲੱਗਿਆ, ਜਦ ਮਾਂ ਨੇ ਪਰਸ ਵੱਲ ਧਿਆਨ ਦਿੱਤਾ ਹੈ, ਪਰ ਉਦੋਂ ਤੱਕ ਤਾਂ ਅਣਪਛਾਤਾ ਚੋਰ ਪਰਸ ਲੈ ਕੇ ਰਫੂ ਚੱਕਰ ਹੋ ਗਿਆ ਸੀ। ਸੀਸੀਟੀਵੀ ਕੈਮਰਿਆਂ ਦੇ ਵਿੱਚ ਤਸਵੀਰਾਂ ਤਾਂ ਕੈਦ ਹੋਈਆਂ, ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਸੀਸੀਟੀਵੀ ਫੁਟੇਜ ਖੰਗਾਲਣ ਦੇ ਵਿੱਚ ਜੁਟੀ ਹੋਈ ਹੈ ਤਾਂ ਜੋ ਦੋਸ਼ੀ ਦੀ ਭਾਲ ਕੀਤੀ ਜਾ ਸਕੇ।
ਉਹਦੇ ਵਿੱਚ ਆਪਣੇ ਮੈਰਿਜ ਸੀਗੀ ਉੱਥੇ, ਉਹ ਲੜਕੇ ਦੀ ਮਾਤਾ ਦਾ ਪਰਸ ਚੱਕ ਕੇ ਲੈ ਗਿਆ ਕੋਈ ਅਨਨੋਨ ਬੰਦਾ। ਉਹਦੇ ਫੁਟੇਜ ਵਗੈਰਾ ਅਸੀਂ ਲੈ ਲਏ ਆ, ਉਹਦੀ ਤਲਾਸ਼ ਕੀਤੀ ਜਾ ਰਹੀ ਹੈ। ਮੁਕੱਦਮਾ ਅਸੀਂ ਦਰਜ ਕਰਤਾ ਸੀ ਕੱਲ੍ਹ।
ਅਨਨੋਨ ਤੇ ਕੀਤਾ?
ਅਨਨੋਨ ਬੰਦੇ ਦੇ ਖਿਲਾਫ ਪਰਚਾ ਦਰਜ ਕੀਤਾ।
ਤੇ ਕੋਈ ਮੁੱਢਲੀ ਜਾਂਚ ਕੋਈ ਗੱਲ ਸਾਹਮਣੇ ਆਈ ਹੈ ਜਾਂ ਤੇ ਕੋਈ?
ਬੰਦਾ ਉਹ ਫੁਟੇਜ ਦੇ ਵਿੱਚ ਆਉਂਦਾ ਵੀ ਬੈਗ ਚੱਕੀ ਜਾ ਰਿਹਾ, ਜਿਵੇਂ ਵੇਟਰਾਂ ਦਾ ਡਰੈਸ ਕੋਡ ਉਹਨੇ ਪਾਇਆ ਹੋਇਆ ਸੀਗਾ, ਤੇ ਉਹ ਬੰਦੇ ਦੀ ਅਸੀਂ ਭਾਲ ਕਰ ਰਹੇ ਹਾਂ।